ਹੈਗਾ 80,000 ਦੀਆਂ ਬੱਕਰੀਆਂ ਦੇ ਬਾਈ।
ਨਾ ਬਾਈ ਹੁਣ
ਫਿਰ ਤੂੰ ਤਾਂ ਦੱਸ ਕੁਛ, ਮੈਂ ਤਾਂ ਕਿੱਥੋਂ ਕਿੱਥੇ ਵਗ ਗਿਆ ਯਾਰ। ਕਿਉਂ ਵੀ ਹੈ?
ਬੱਕਰੀਆਂ 1.5 ਲੱਖ ਤੋਂ ਘੱਟ ਨਹੀਂ ਦਿੰਦੇ।
1.5 ਲੱਖ ਦੀਆਂ ਹੋਣਗੀਆਂ ਬਾਈ ਜੀ।
ਬੱਕਰੀਆਂ ਡਾਰੇ ਨਹੀਂ ਬੰਦੇ ਹੈਗੇ, ਇਹਦਾ ਚਾਹੇ 5 ਰੁਪਏ ਕਹਿ।
ਉਹ ਤੈਨੂੰ ਪਹਿਲਾਂ ਗੱਲ ਸੁਣਾ ਕੇ ਤਾਂ ਹਟਿਆ।
ਲੈ ਗੱਲ ਸੁਣ ਮੇਰੇ ਭਾਈ, ਦੇਣੀਆਂ ਨੇ ਬੱਕਰੀਆਂ 85,000 ਦੀਆਂ ਮੈਨੇ ਵੇਚਤੀਆਂ। ਤੇਰੀ ਗੱਲ ਤੇ ਗੱਲ ਚਾੜੀ ਐ, ਤੇਰਾ ਮਾਲ ਵੇਚਿਆ ਅੱਜ ਹੈ।
ਨਹੀਂ ਵੀਰੇ, ਮਹਾ ਨਹੀਂ,
ਕਾਲਾ ਨਹੀਂ ਲਿਜਾਊ, ਮੈਂ ਲੈ ਜੂ।
ਉਹ ਮਹਾ ਨਹੀਂ
ਇਹ ਨਹੀਂ ਪਤਾ। ਓ ਛੱਡ ਮਨ ਨੂੰ ਛੱਡ, ਮੈਂ ਨਹੀਂ ਪੁੱਛਦਾ।
ਰੱਖ ਕੇ ਲੈ ਕੇ ਆ ਫੇਰ ਹਾਂ
ਸਾਹਮਣੇ ਗੱਲ ਹੋਵੇ ਉਹਦਾ ਨਜ਼ਾਰਾ ਹੈ।
ਹਾਂ
ਲੁੱਕ ਚ ਗੱਲ ਕੀ, ਆਪਾਂ ਕੁੱਲੜੀ ਚ ਗੁੜ ਭੰਨਣਾ ਹੈ। ਲੈ ਇੱਕੋ ਹੀ ਦੱਸ ਦੇ ਹੁਣ ਕਿਵੇਂ ਵੇਚਣੀਆਂ ਨੇ।
ਦੱਸਤਾ ਦੱਸਤਾ ਤੈਨੂੰ ਮੈਂ ਦੱਸਤਾ, ਐਦੋਂ ਘੱਟ ਨਹੀਂ ਦਿੰਦਾ, ਐਦੋਂ ਘੱਟ ਨਹੀਂ ਦਿੰਦਾ।
ਦੱਸ ਦੱਸ। ਨਾ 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 ਨਾ, ਕਿਵੇਂ ਤੜਕੇ ਉਹਨੇ ਗਾਹਕ ਨੂੰ ਹੈ? ਬਾਬਾ ਜੀ ਕੀ ਕਰਾਂ? ਜਾਂ 90,000 ਦੀਆਂ
ਨਹੀਂ ਵੀਰੇ,
ਛੂਟ ਹੈ ਤੈਨੂੰ 45 45 ਦੀਆਂ ਹੈ, ਨਗਦ ਦਾ ਸੌਦਾ ਹੈ।
ਮੈਂ ਠੀਕ ਆ।
ਗਾਂ ਦੀ ਗਾਂ ਵੀ ਅਗਲਾ ਕਦੋਂ ਸਾਰੇ ਰਾਜੂ ਨੇ ਬਰਬਾਤੇ।
ਵੇਚ ਲਵੇ। ਨਹੀਂ ਨਹੀਂ,
ਨਹੀਂ ਨਹੀਂ, ਬੱਕਰੀਆਂ ਵੇਚਣੋਂ ਲੈਣੇ ਆਪਾਂ ਕਿਹੜਾ ਰੱਖਣ ਰੁੱਖਣ ਨਹੀਂ ਲੈਣਾ, ਬੱਕਰੀਆਂ ਵੇਚਣ ਨੂੰ ਲੈਣਾ।
ਜੇ ਹੁੰਦਾ ਮੰਡੀ ਦਾ ਤੋੜ ਤੜਾਕਾ ਮੈਂ ਕਰ ਦਿੰਦਾ।
ਵੀਰੇ ਚਾਹੇ ਰੱਖੀ ਚਾਹੇ ਨਹੀਂ,
ਵੇਚ ਲਈ ਬਾਈ, ਵੇਚ ਲਈ, ਤੈਨੂੰ ਦੇਣਗੀਆਂ ਵੀ ਰਿਜ਼ਕ।
ਨਿਆਜੂ ਇਹਨੇ ਰੋਟੀ ਕਮਾਉਣੀ ਹੈ ਨਾ ਚੋਂ।
ਹਾਂ ਹਾਂ, ਗੈਰ ਦੁੱਧ ਵਾਲੀਆਂ ਬੱਕਰੀਆਂ ਨੇ ਬਾਈ, ਜਿਹਨੂੰ ਮਰਜ਼ੀ ਵੇਚ ਲਈ।
ਮੈਨੂੰ ਪਤਾ ਐਸਾ ਨਹੀਂ ਹੈਗੀ ਕੋਈ ਖੜਕਾ ਕੇ ਵਿੱਚ ਯਾਰ।
ਹਾਂ
ਵੇਚਣੀਆਂ ਨੇ, ਵੇਚਣੀਆਂ ਨੇ। ਜਾਂ ਬੋਲਦੇ ਬੈਗਰੂ ਪੂਰੇ ਲੱਖ ਦੀਆਂ। ਲਾਇਆ ਬਾਈ ਮੁੱਲ ਰਾਜੂ ਨੇ।
ਹਾਂ, ਲਾਇਆ ਲਾਇਆ ਬਾਈ
ਲਾਤਾ।
ਐ ਨਾ ਕਹੀ ਬਾਬਾ ਬੁੜਿਆ ਵੀ ਰਾਜੂ ਨੇ ਹੁਣ ਮੁੱਲ ਨਹੀਂ ਲਾਇਆ।
ਲਾਇਆ।
ਬਸ।
1 ਲੱਖ ਦੀਆਂ ਅਗਰ ਕਾਲਾ ਛੱਡਦਾ, ਯਾਰ ਦੀ ਜ਼ਬਾਨ ਹੈ, ਮੈਂ ਲੈ ਕੇ ਜਾਊਂਗਾ ਬੱਕਰੀਆਂ ਗੁੱਜਰ ਦੇ ਪੁੱਤ ਦੀਆਂ ਅੱਜ 5 ਦਿਨਾਂ ਨੂੰ ਰੁਪਏ ਦੇ ਕੇ ਜਾਊਂਗਾ।
ਕਹਿਤਾ ਤੂੰ ਤਾਂ ਨਹੀਂ ਨਗਦ ਦੇਣੇ।
ਹਾਂ, ਜਾਂ ਮੈਨੂੰ ਤਰਾਰਾ ਆ ਗਿਆ, ਮੈਂ
ਉਹ ਤੇਰੇ ਤਾਂ ਰੁਪਈਆਂ ਦੀ ਸਾਨੂੰ ਕੋਈ ਦਿੱਕਤ ਹੀ ਨਹੀਂ, ਤੇਰੇ ਰੁਪਈਆਂ ਦੀ।
ਓਏ ਨਗਦ ਰੁਪਿਆ।
ਖਰੀਦਦਾ ਬੱਕਰੀਆਂ, ਮੇਰੇ ਘਰੇ ਜਾਣਗੀਆਂ।
ਹਾਂ,
ਜਾਂ ਅਗਰ ਪਹਿਲ ਕਾਲੇ ਦੀ ਹੈ, ਦਿੰਨੇ ਲੱਖ ਦੀਆਂ ਹੈ।
ਨਹੀਂ ਦੇਣੀਆਂ, ਨਹੀਂ
ਹੋਰ ਹੁਣ ਮੈਂ ਕੀ ਕਰਾਂ?
ਚੱਲ ਫਿਰ ਰਾਜੂ ਰਹਿਣ ਦੇ।
ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ।
ਚੱਲ ਠੀਕ ਆ ਜਾ ਰਾਜੂ, ਬਹੁਤ ਆ।
ਬਸ ਬਾਈ, ਉਹ ਲਾ ਦੇ ਤਾੜਾ, ਲਾ ਦੇ ਓ ਨੇਜੂਆ, ਲਾ ਦੇ ਤਾੜਾ ਹੈ।
ਨਹੀਂ ਵੀਰੇ, ਨਹੀਂ ਲਾਉਣਾ, ਲਾ ਦਾਂਦੇ ਲਾਉਣਾ ਨਹੀਂ ਆਪਾਂ ਕੱਲੇ ਲਾ ਦਿੰਦੇ,
ਲਾ ਦਿੰਦੇ ਤੜਾ।
ਉਹ ਵੀ ਸਰਦਾਰ ਭਾਈ ਦਾ ਦੂਆ
ਕੱਲੇ ਬੋਲਣ ਵੀ ਕੱਢਣ ਵੀ ਨਹੀਂ ਦੇ ਦਿੰਦਾ ਮੂੰਹ ਚੋਂ।
ਹੈ
ਨਹੀਂ ਰਾਜੂ, ਗਾਂ ਨਹੀਂ, ਨਹੀਂ ਗਾਂ ਨਹੀਂ, ਆਪਾਂ ਵੇਚਣੀ ਆ ਨਾ, ਆਪਾਂ ਕਿਹੜਾ ਰੱਖਣੀ।
ਸਰਦਾਰ ਭੱਜ ਗਏ ਬਾਈ। ਨਿਆਜੂ ਨੇ ਕਾਲੇ ਨੇ ਵੇਚਣੀ ਨੇ ਮਹਾਰਾਜ ਵਾਲੇ ਨੇ।
ਕੋਈ ਨਾ ਵੇਚ ਲੈ, ਰੱਖ ਲੈ, ਆਪਾਂ ਨੂੰ ਕੋਈ ਚੱਕਰ ਨਹੀਂ।
ਮੈਨੇ ਤੇਰਾ ਸਿਰੇ ਦਾ ਸਿਰਾ ਲਾਇਆ, ਕੋਈ ਗੱਲ ਚ ਮੇਰੀ ਚ ਨੁਕਸ ਕੱਢ ਕੇ ਦਿਖਾਵੇ।
ਚੱਲਦੇ ਚੱਲਦੇ ਚੱਲਦੇ।
ਆਹ ਵੇਚਤੀ ਮਿੰਜੂ ਵਾਲੇ ਕਾਲੇ ਦੀ ਬੱਕਰੀ, ਉਹ ਬੱਕਰੀ ਸੀ ਬਾਹਰਲੇ ਨਿਊਜ਼ੀਲੈਂਡ ਵਾਲੇ। ਮੈਂ ਪੰਮੇ ਨੂੰ ਵੇਚੀ ਅੱਜ 2 ਲੱਖ 10 ਦੀ।
ਉਹ ਵੀ ਸਾਡੀ ਸੀ,
ਹਾਂ, ਇੱਕ ਦੋ ਦਿਨਾਂ ਨੂੰ ਰੁਪਈਏ ਆ ਜਾਣਗੇ।
ਵੀ ਸਾਡੀ ਇਹਨਾਂ 'ਚ ਹੀ ਫਿਰਦੀ ਹੈ ਯਾਰ
ਉਹ ਸਾਡੀ ਸੀ,
ਹਾਂ,
ਬੱਕਰੀ, ਇਹਨਾਂ 'ਚ ਹੀ ਫਿਰਦੀ।
ਸਾਡੇ ਬੰਦਿਆਂ ਦੀ ਸਾਡੀ ਉਹ
ਰੁਪਈਏ ਆ ਜਾਣਗੇ।
ਚਲੋ ਆਓ।
ਬੱਕਰੀ ਦੀ।
ਬਸ ਓਏ ਦੇ ਦੇ।
ਉਹ ਫਿਰ ਦੇਖਦਾ ਸੀ ਕੀ ਖੱਟਿਆ, 1.5 ਲੱਖ ਦੀ ਤਾਂ ਲਈ ਹੋਈ ਸੀ ਉਹ।
ਮੈਂ ਖੱਟਿਆ ਨਾ ਖੱਟਿਆ, ਉਹ ਜੇ ਕੁਛ ਨੇ ਲੈ ਲਈ 6 ਲੱਖ ਦੀ ਲੈ ਲਈ, 5 ਦੀ।
ਅਸੀਂ ਵੀ ਲਾਉਣ ਲੱਗੇ ਕਸਰ ਨਹੀਂ ਛੱਡਦੇ ਯਾਰ, ਜੜ ਜੀਏ ਨਾ, ਜੇ ਅੜ ਜੀਏ ਅਸੀਂ ਭੱਜਦੇ ਨਹੀਂ ਹੈਗੇ।
ਹਜੇ ਵੀ ਮੁੱਲ ਲਾਉਂਦੇ ਆ ਬੱਕਰੀਆਂ ਦੇ ਯਾਰ ਰਾਜੂ।
ਅੱਜ ਤੂੰ ਲਾ ਦੇ ਮੇਲਾ ਛਪਾਰ ਦਾ ਮੇਰੇ ਕਹੇ ਤੋਂ।
ਨਹੀਂ, ਅਸੀਂ ਭੱਜਣ ਨਹੀਂ ਦਿੰਦੇ ਸੀ।
ਤੜਕੇ ਦਾ ਮੇਰਾ ਮੈਂ ਕਹੀਂ ਚੱਲ ਰਿਹਾ ਅੰਦਰੋਂ।
ਅਸੀਂ ਭੈਣ ਚੋਦੀ ਇੱਕ ਇੱਕ ਥਣੀਆਂ ਤੇ ਲਾ ਦੇ ਨੇ, ਅਗਲਾ ਦੋ ਥਣਾਂ ਨੂੰ ਵੀ ਦੇਖ ਕੇ ਛੱਡਣ ਲੱਗ ਜਾਂਦਾ।
ਮੈਂ ਤਾਂ ਥਣ ਵੀ ਨਹੀਂ ਦੇਖੇ ਨਾ ਉਹਦੇ।
ਖੋਲ ਲਾ
ਦੇਖ ਝੋਲੇ
ਚੱਲ ਰਾਜੂ।
ਤੂੰ, ਦੇਖ ਕੇ ਲੈ ਜਾ,
ਖੋਲ ਕੇ ਦੇਖ
ਨਾ ਖੜ
ਕਿੰਨੇ ਰੁਪਈਏ ਲੈਣੇ ਨੇ,
ਨਾ, ਝੋਲੇ ਖੋਲ ਕੇ।
ਓਏ, ਖੜ ਜਾ ਓਏ, ਮੈਂ ਨਹੀਂ ਲੈਣੀਆਂ,
ਨਹੀਂ ਨਹੀਂ ਨਹੀਂ, ਮੈਂ ਕਿਹਾ
ਖੋਲ ਕੇ ਲੈ।
ਨਹੀਂ ਲਾਉਂਦਾ ਮੈਂ ਵਾਧਾ।
ਨਹੀਂ ਪਤਾ ਨਹੀਂ।
ਓ ਬਾਈ ਦੇ ਦੇ, ਰੱਖਦੀਆਂ ਲਿਖਿਆ ਹੀ ਅਸੀਂ ਕਰਾ ਦਾਂਗੇ ਮੰਡੀ ਦੀ ਅੱਜ।
ਉਹ ਨਹੀਂ ਵੀਰੇ, ਨਾ ਲਿਖਾਈ ਵਾਲਾ ਚੱਕਰ ਨਹੀਂ ਕੋਈ।
ਹੋ ਬਾਬੇ ਗੁੱਗੇ ਪੀਰ ਤੇ 100 ਚੜਿਆ ਮੰਗੇ।
ਨਹੀਂ ਨਹੀਂ,
ਹਾਂ,
ਚਾਹੇ ਚਾੜ ਦੇ
ਓ ਕਾਲੇ ਉਰੇ ਆ, ਨਹੀਂ ਲੈਂਦਾ ਮੈਂ ਲੱਖ ਤੋਂ ਬਾਹਰ।
ਨਹੀਂ ਵੀਰੇ।
ਨਾ ਨਾ, ਗਾਹਾਂ ਕੁਛ ਨਹੀਂ। ਨਾ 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 ਲੱਖ
ਲੈ ਦੀਆਂ, ਲੈ ਦੀਆਂ, ਪੂਰਾ ਕਰ ਹੱਥ
ਨਾਰਾਜ਼ ਨਾ ਕਰ, ਨਾ ਨਾ।
ਨਹੀਂ ਨਹੀਂ ਰਾਜੂ, ਨਾ ਲੱਖ ਤੋਂ ਵੱਧ ਨਹੀਂ।
ਨਾ, ਖਰਚਾ ਮਰ ਜਾ।
ਨਾ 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 ਨਾ, ਨਹੀਂ ਮੈਂ ਨਹੀਂ ਰਾਜੂ, ਨਾ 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 ਰਾਜੂ ਨਾ।
ਬੱਕਰੀਆਂ ਲੈਤੀਆਂ 2000 ਲੱਖ ਦੀਆਂ।
ਨਹੀਂ ਨਹੀਂ ਨਹੀਂ
ਬਸ ਬਸ, ਲੈ ਦੀਆਂ, ਲੈ ਰੁਪਈਏ ਦੇ, ਲੈ ਦੀਆਂ ਆ,
ਮਹਾ ਉਹ ਨਹੀਂ ਵੀਰੇ, ਉਹ ਨਹੀਂ ਗੱਲ ਮਹਾ ਜਮੇ
ਉਹ ਨਹੀਂ
ਲੈ ਦੀਆਂ ਬਾਈ, ਲੈ ਦੀਆਂ।
ਜਮਾ
ਬਾਪੂ, ਹੋਣੀ।
ਚੁੱਪ ਕਰ
ਗੱਲੇ ਨਹੀਂ ਹੋਣੀ ਇਹ।
ਉਹ ਨਹੀਂ,
ਨਾ, ਦੇਤੀਆਂ ਬਸ, ਲੈ ਰੁਪਈਏ ਦੇ।
ਉਹ ਨਹੀਂ ਮਹਾ ਭਾਈ, ਨਹੀਂ ਗੱਲ। ਉਹ ਨਹੀਂ, ਮੈਂ ਧੱਕਾ ਨਹੀਂ ਕਰੀਦਾ ਰਾਜੂ, ਇਹ ਗੱਲ ਨਹੀਂ ਹੋਣੀ।
ਐਡੀ ਜਿਹੜੀ ਯਾਰ ਕਿੰਨੇ ਲੱਗੇ ਤੇ ਖਰਚਾ 2 ਰੁਪਏ ਲੈ ਲਈ, 500 ਤੇਰਾ 100 ਹੈ ਕਿ 500 ਦੇ ਦੂੰ।
ਤੜਕੇ ਦੇ ਵੱਧ ਵੀ ਲੱਗੇ ਹੋਏ ਨੇ।
ਜਾਓ ਆ।
ਕਿੰਨੇ ਲੱਗੇ ਨੇ ਮਾਂ ਕੰਨ ਚ ਦੱਸ ਦੇ।
ਹੁਣ ਐ ਕਿਉਂ ਪਰਦਾ ਜ਼ਾਹਰ ਕਰੀਏ?
ਨਹੀਂ ਨਹੀਂ, ਐਵੇਂ ਬੋਲ ਕੇ ਯਾਰ, ਉਹ ਆਪਦੀਆਂ ਪੁੱਗਦੀਆਂ ਲੈਣਾ ਸੀ, ਕੋਈ
ਬਸ ਵੇਚਤੀਆਂ,
ਪੁੱਗਦੀਆਂ ਲੈਣ ਅਸੀਂ।
ਉਹ ਨਹੀਂ ਅਜੀ।
ਰੁਪਈਏ ਬਹੁਤ ਨੇ
ਆਨਾ ਰੁਪਈਏ ਚੱਲ ਕੋਈ ਨਾ ਜੀ।
ਰੁਪਈਆ ਬਹੁਤ ਲਾਤੇ, ਹਾਂ ਉਹਨੇ ਵੀ ਬਹੁਤ ਲਾਏ ਨੇ ਵੀਰੇ, ਮਾੜੇ ਨਹੀਂ ਲਾਏ।
ਹਾਂ, ਇਹਨੇ ਵੀ ਬਹੁਤ ਲਾਏ ਨੇ ਆਪਾਂ ਨੂੰ, ਇਹਦੇ ਤੇ ਕੋਈ ਇਤਰਾਜ਼ ਨਹੀਂ ਬਾਈ ਤੇ ਵਧੀਆ ਰੁਪਈਏ ਲਾਏ ਨੇ।
ਇਹ ਵੀ ਆ, ਬਹੁਤ ਲਾਏ ਨੇ।
ਯਾਰ। ਇਹ ਮੁੜ ਕੇ ਹੁਣ ਯਾਰ ਮੈਨੂੰ ਮਰਵਾ ਕੇ ਜਾਣਾ।
ਉਹ ਬਾਛਾ
ਵਾਹ ਔਰਿਆ ਵਾਹ, ਸੌਦਾ ਹੋ ਗਿਆ ਆ ਯਾਰ, ਚੁੱਪ ਕਰ ਬਸ।
ਜਾਣ ਦੇ ਵੀਰੇ।
ਚਲੋ ਚਲੀਏ ਓਏ। ਚੁੱਪ ਕਰਦਾ ਹੁਣ।
ਉਹ ਕਹਿੰਦਾ ਅਸੀਂ ਨਹੀਂ ਲੈਣੀ ਬਸ।
ਓਏ 1 ਲੱਖ ਦੋ ਦੀਆਂ ਹੀ ਨਾ ਆ ਜਾ, 1 ਲੱਖ ਦੋ ਦੀਆਂ ਹੀ ਨਾ ਆ ਜਾ, ਆ ਜਾ, ਆ ਜਾ, ਆ ਜਾ।
ਨਹੀਂ ਨਹੀਂ, ਉਹ ਨਹੀਂ ਮਹਾ, ਉਹ ਨਹੀਂ ਰਾਜੂ, ਕੰਨ ਤੱਕ
ਓਏ ਖਰਚਾ ਯਾਰ, ਓਏ ਆ ਜਾ। ਓਏ 1 ਲੱਖ ਦੋ ਦੀਆਂ ਲੈਤੀਆਂ, ਲੈਤੀਆਂ। ਓਏ ਆ ਜਾ, ਹੁਣ ਮੈਨੂੰ ਮਰਵਾ ਕੇ ਜਾਣਾ। ਆ ਮੈਨੂੰ ਮਰਵਾਉਣਾ
ਪਤਾ ਬਹੁਤ ਦਾ।
ਬੱਕਰੀਆਂ। ਨਹੀਂ ਫਿਰ ਮੈਂ ਨੀ ਜਾਊ, ਮੈਨੂੰ ਮਰਵਾਉਣੇ ਹੋ। ਆ ਖਰਚਾ ਯਾਰ, ਚੁੱਪ ਕਰ, ਆ ਖਰਚਾ।
ਓਏ ਹੋ ਗਿਆ ਬਾਈ, ਓਏ ਆ ਲੈ ਫੜ।
ਬਾਈ ਗੱਲ ਸੁਣ ਲੈ, ਮੇਰੀ ਜ਼ਬਾਨ ਤੇ ਫੁੱਲ ਚਾੜੋ, ਜਿਹੜਾ ਘਾਟਾ ਨੈਜੂ ਦਾ ਅੱਜ ਮੈਂ ਪੂਰਾ ਕਰੂੰਗਾ।
ਹਾਂ ਨਹੀਂ ਠੀਕ ਆ ਫਿਰ, ਚੱਲ ਚੱਲ ਹੋ ਗਿਆ।
ਇਹਦੇ 8000 ਮੈਂ ਭਰੂੰਗਾ। ਸੂਬੇ ਓਏ ਚੁੱਪ, ਸੂਬੇ ਭੇਡ ਤਿੰਗੜੇ ਮੀਟਾ, ਮੈਂ ਤਿੰਗੜੂ ਅੱਜ।
ਯਾਰ ਤੂੰ ਕਿਉਂ ਭਰੇਗਾ?
ਹਾਂ, ਇਹ ਟਿੰਗੜ ਦਾ ਕੀ ਹੋ ਗਿਆ?
ਮੈਂ ਬੱਕਰੀਆਂ ਤੂੰ 1 ਲੱਖ ਦੋ ਪੂਰਾ ਕਰ, ਮੈਂ ਬਾਕੀ ਨੂੰ ਰੁਪਈਏ ਸ਼ੇਰ ਨੂੰ ਮੈਂ ਦੂੰ।
ਲੱਖ ਦੀਆਂ ਚੱਲਦੀਆਂ ਇਹ, ਲੱਖ ਦੀਆਂ ਚੱਲਦੇ, ਲੱਖ ਹੁਣ ਕਿੰਨੇ ਵਾਲਾ? ਓ ਬਸ ਕੋਈ ਨਹੀਂ ਯਾਰ, ਭੈਣ ਚੋਦ 100 ਬੰਦਾ ਸੌਦਾ ਹੁੰਦਾ ਯਾਰ।
ਯਾਰ ਹੁਣ ਮੈਨੂੰ ਮਰਵਾਉਣਾ ਹੈ।
ਓਏ ਨਹੀਂ ਯਾਰ, ਇਹਨਾਂ ਨੇ ਗਰੀਬੀ ਗੱਲ ਨਹੀਂ ਕਰੀਦੀ ਹੁੰਦੀ ਯਾਰ।
10,000 ਪਾਦਾ ਰਾਜੂ ਐ।
ਓ ਗਰੀਬ
ਮੇਰੀ ਗੱਲ
ਮੈਂ ਤਾਂ ਰਾਮ ਅੱਗੇ ਚੱਲਣਾ
ਓ ਪੂਰੇ 1 ਲੱਖ
ਰਾਜੂ ਨੂੰ ਪੁੱਛ ਲੈ ਕੀ ਆਖਿਆ 90 ਨੂੰ ਆਖਿਆ ਜੀ।
ਯਾਰ ਕਿਸੇ। ਤੁਸੀਂ ਲੱਖੇ ਦਿਓ, ਤੁਸੀਂ ਲੱਖੇ ਦਿਓ, ਮੈਂ ਦੂੰ, ਮੈਂ ਦਊਂ 2 ਦਫੇ 2000
ਹਾਂ, ਲੱਖ ਲੈ, ਲੱਖ
ਲੈ ਲੈ,
ਰੁਪਈਆ।
ਗਏ ਲਾ ਲੈ, ਉਹ ਦੇ ਪੈਸੇ ਕੱਢ।
ਕੱਢ ਕੱਢ ਪੈਸੇ।
ਦੇ ਪੈਸੇ ਕੱਢਵਾ
ਆਇਆ
ਕੱਢੋ ਪੈਸੇ।
ਅਕਬਰ।
ਗਏ ਲੈ, ਇੱਧਰ ਦੀ ਆਇਆ ਰਾਮ।
ਆ ਉਰੀ ਆ, ਉਰੀ ਆ ਖਾੜੇ ਚ।
ਓ ਤੇ ਉੱਥੇ ਮੈਦਾਨ 'ਚ ਚੱਲ, ਮੈਦਾਨ ਚ, ਮੈਦਾਨ ਚ, ਮੈਦਾਨ ਚ।
ਮੈਂ ਇਹ ਪੈਰਾਂ ਦੀ ਮਿੱਟੀ ਨਹੀਂ ਛੱਡਣੀ। ਇਹ ਮਦਾਰੀ ਵਾਲਾ ਖੇਡ ਹੈ, ਪੈਰਾਂ ਦੀ ਮਿੱਟੀ ਨਹੀਂ ਛੱਡਣੀ।
ਨਹੀਂ, ਜਿਹੜੀ ਗੱਲ ਆ ਆਪਾਂ 10,000 ਪਾਦਾ ਬੋਲੇ ਨਹੀਂ ਤਾਂ ਸਾਨੂੰ ਹਨਾ।
ਉਹ ਚੱਲ ਕੋਈ ਨਹੀਂ ਉਹ ਚੱਲ ਬਾਬਾ, ਕੋਈ ਨਹੀਂ।
ਇਹ ਬੰਦਾ
ਓਏ ਖੁਸ਼ ਹੋ ਤੁਸੀਂ? ਉਹਨੂੰ ਉਹਦਾ ਰਾਂਝਾ ਰਾਜੀ ਕਰਦਾ। ਓ ਬਾਈ ਆ ਸਾਈ ਤੇਰੇ ਲਈ ਰੱਖਨੇ ਤੂੰ ਐ ਮੈਂ ਮੁੱਕਰਨ ਨਹੀਂ ਦਿੰਦਾ। ਪਤਾ ਨਹੀਂ ਤੂੰ ਤਕੜਾ ਜਮਾਨਾ, ਮੈਂ ਬੁੜਾ ਬੰਦਾ, ਮੇਰੇ ਨਾਲ ਕੁਸ਼ਤੀ ਕਰ ਅੱਜ। ਓਏ ਭਾਈ ਮਸਾ ਬੰਦਾ ਫੜਿਆ ਹੈ ਮੇਰਾ, ਉਹ ਤੁਹਾਡੇ ਹੱਥ 'ਚ ਹੈ ਨਿਆਜੂ।
ਬਾ ਲੱਖ ਦਾ ਲੱਖ ਪੂਰਾ ਕਰਾ ਦੇ ਬਾਂਗਾਂ ਨੂੰ।
ਉਹ ਨਾ
ਮਿਲੂਗਾ ਤਾਂ 1 ਲੱਖ ਦੋਏ, ਪਰ ਮੇਰੀ ਜ਼ਬਾਨ ਹੈ, ਤੈਨੂੰ ਗੁੱਜਰ ਦੇ ਪੁੱਤ ਤੋਂ ਛੋੜ ਕਰਾ ਕੇ ਖੁੱਲੀ ਤੋਰੂੰ।
ਨਾ।
ਹਾਂ ਬਸ ਠੀਕ ਆ, ਚੱਲ ਯਾਰ ਬਸ।
ਪੂਰਾ ਤਰਦਾ ਦੇ ਦੇ ਯਾਰ, ਗੱਲ ਖਤਮ ਆ ਬਸ।
ਇਹ ਰਾਜੂ ਦਾ ਸੌਦਾ ਹੈ, ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈਗਾ।
ਨਹੀਂ ਠੀਕ ਆ ਫਿਰ।
ਕਿਉਂ ਜੀ?
ਓਕੇ, ਹੋ ਗਿਆ, ਹੋ ਗਿਆ, ਹੋ ਗਿਆ ਜੀ, ਹੋ ਗਿਆ, ਹੋ ਗਿਆ।
ਬਾਈ ਤੈਨੂੰ ਮਾਰੀ ਬਾਈ ਨਿਆਜੂ ਮਾਰ ਤਾਂ ਨਹੀਂ ਪਈ, ਧੱਕਾ ਤਾਂ ਨਹੀਂ ਹੋਇਆ?
ਉਹ ਗੱਲ ਤਾਂ ਸੁਣ ਰਾਜੂ, ਕੋਈ ਮਾਰ ਦੀ ਗੱਲ ਨਹੀਂ।
2 ਮਿੰਟ 2।
ਅਸੀਂ ਤਾਂ ਜਿਹੜੀ ਬਾਈਆਂ ਦੀ ਵੀ ਇੱਜ਼ਤ ਕਰੀ ਆ, ਬਾਈਆਂ ਨੂੰ ਲੈਣਾ ਵੀ ਕਰਨ, ਇਹ ਅਸੀਂ ਤਾਂ ਦਈਆਂ ਨੇ, ਅਸੀਂ ਤਾਂ ਇਸੇ ਕਰਕੇ ਹੀ ਵੇਚਣੀਆਂ ਸੀ।
ਪਰ ਥੋੜਾ ਜਿਹਾ ਸਮਾਜ ਦੀ ਗੱਲ ਹੈ, ਇਹ ਸਮਾਜ ਜਿਉਂਦਾ ਰਹੇ।
ਬੱਕਰੀਆਂ ਦੇ ਫਿਰਦੇ ਬਹੁਤ ਸੀ। ਕਰਮਾ ਜਾਂ ਜਿਹਦੇ ਕਰਮ
ਚੁੱਪ ਬਾਈ, ਇਹ ਪਬਲਿਕ ਜਿਉਂਦੀ ਰਹੇ। ਬਾਈ ਮੇਰੀ ਇੱਜ਼ਤ ਬਹੁਤ ਕਰਦੇ ਨੇ, ਕਦਰ ਕਰੀਏ।
ਯਾਰ, ਅਸੀਂ ਕਰਦੇ ਆ ਜੀ, ਤੈਨੂੰ ਪਹਿਲਾਂ ਕਹਿ ਕੇ ਹਟੇ ਆ।
ਮੈਂ ਤਾਂ ਖਰੀਦਣੀਆਂ ਨਹੀਂ, 2 ਮਿੰਟ ਵੀਰੇ, ਮੈਂ ਖਰੀਦਣੀਆਂ ਨਹੀਂ, ਖਰੀਦ ਕੇ ਕਾਲੇ ਬਾਈ ਨੂੰ ਦਿੱਤੀਆਂ ਨੇ। ਬਾਈ ਨਿਆਜੂ ਬਿੰਜੋ ਕੀ ਵਾਲਾ, ਛੋਟੀ ਬਿੰਜੋ ਕੀ ਹੈ ਨਾ ਜੀ, ਵੱਡੀ ਬਿੰਜੋ ਕੀ, ਛੋਟੀ ਉਰੇ ਅਲੀ ਸ਼ੇਰ, ਅਲੀ ਸ਼ੇਰ ਬੱਕਰੀਆਂ।
ਅਲੀ ਸ਼ੇਰ ਵੀ ਕਹਿੰਦੇ, ਅਲੀ ਸ਼ੇਰ।
ਤੇ ਆਹ ਗਿਣ ਕੇ ਦੇਵਾਂ ਬਾਈ,
ਆ ਕਹਿੰਦੇ 60,000।
ਉਹ ਤਾਂ ਭੈਣ ਦਾ ਯਾਰ 5 ਦਿਨਾਂ ਵੀ ਲੈਣ ਨੂੰ ਤਿਆਰ ਆ।
ਜਿਹੜਾ ਸਾਜ਼ ਕੱਸਿਆ ਹੋਇਆ। ਚੁੱਪ ਬਾਈ, ਪਬਲਿਕ ਨੂੰ ਕਹਿਣਾ ਸਾਨੂੰ ਸਵਾਦ ਨਹੀਂ ਆਉਂਦਾ, ਜੋਗਲ ਸਾਡਾ ਸੌਦਾ ਸਿਰੇ ਨਾ ਚੜੇ। ਇਹ ਕੱਚਾ ਸੌਦਾ ਹੋ ਜਾਂਦਾ, ਇਹਦੇ 'ਚ ਮੇਰੀ ਬਹੁਤ ਬੇਇੱਜ਼ਤੀ। ਅਗਲਾ ਕਹਿੰਦਾ ਵੱਡੇ ਚੌਧਰੀ ਨੇ ਕਰਾਤਾ ਸੌਦਾ। ਵੀ ਅਸੀਂ ਇਹ ਕਹਿੰਦੇ ਆ ਕਿਸੇ ਦਾ ਸੌਦਾ ਹੋਵੇ, ਪਰਮਾਤਮਾ ਵਾਧਾ ਕਰੇ ਵੇਚਣ ਵਾਲੇ ਨੂੰ ਤੇ ਲੈਣ ਵਾਲੇ ਨੂੰ।
ਤਰ ਗਏ।
ਪਰ ਬੰਦੇ ਦੇ ਸ਼ੇਰ ਨੇ ਭਮਿਆ ਨਹੀਂ ਹੈਗਾ, ਪੂਰੇ ਰੁਪਈਏ ਦਿਲ ਖੋਲ ਕੇ ਅੱਜ ਲਾ ਤੇ।
ਵਧੀਆ ਰੱਬ ਨੂੰ ਬਾਹਲਾ
ਰੱਬ ਮਿਹਰ ਕਰੇ, ਸੱਚੇ ਪਾਤਸ਼ਾਹ ਬਿੰਜੋਕੀ ਵਾਲੀਆਂ ਗੁੱਜਰਾਂ ਦੀਆਂ ਬੱਕਰੀਆਂ ਨੂੰ ਵਾਧਾ ਕਰਨ, ਪਰਮਾਤਮਾ ਵਾਧਾ ਕਰੇ। ਹਾਂਜੀ, ਇਹ ਬਾਈ ਦੇ ਰੁਪਈਏ ਕਿਸੇ ਚੰਗੇ ਕੰਮ ਤੇ ਲੱਗਣ ਵਿਚਾਰੇ, ਪਰਮਾਤਮਾ ਚੰਗੇ ਕੰਮ ਤੇ ਲਾਵੇ। ਹਾਂਜੀ।